ਬੱਸ ਵਾਲਾ ਮਾਮਲਾ ਹੈ, ਉਹ ਵੈਰੀਫਾਈ ਅਸੀਂ ਕਰ ਰਹੇ ਹਾਂ। ਮਤਲਬ ਸ਼ੰਕਾਮਈ ਜਿਹਾ ਇਹਨਾਂ ਨੇ ਸਟੇਟਮੈਂਟ ਜੀ ਦਿੱਤੀ ਹੈ। ਅੰਮ੍ਰਿਤਸਰ ਤੋਂ ਸਵਾਰੀਆਂ, ਉਹ ਵੀ ਟਿਕਟ ਲੈ ਕੇ ਨਾਲ ਚੜ੍ਹੀਆਂ, ਗੋਨੇ ਨੇ ਆ ਕੇ ਉਹਨਾਂ ਦਾ ਬੈਗ ਖੋਹਿਆ ਜਾਂਦਾ ਹੈ। ਤੇ ਮਾਈਨਰ ਸਕਫਲ ਹੋਇਆ ਚਾਰੇ ਸਵਾਰੀਆਂ ਤੇ ਉਹਦਾ ਕੰਡਕਟਰ ਦਾ। ਐਲੀਗੇਸ਼ਨ ਐਜ਼ ਲਾਉਂਦੇ ਹੀ ਇਹ ਕਿ ਬੈਗ ਲੈ ਗਏ, ਉਹ ਲੈ ਗਏ, ਮਸ਼ੀਨ ਲੈ ਗਏ। ਬੱਸ ਵਾਲਾ ਮਾਮਲਾ ਹੈ, ਉਹ ਵੈਰੀਫਾਈ ਅਸੀਂ ਕਰ ਰਹੇ ਹਾਂ। ਬੜਾ ਮਤਲਬ ਸ਼ੰਕਾਮਈ ਜਿਹਾ ਇਹਨਾਂ ਨੇ ਸਟੇਟਮੈਂਟ ਜੀ ਦਿੱਤੀ ਹੈ ਕਿ ਅੰਮ੍ਰਿਤਸਰ ਤੋਂ ਸਵਾਰੀਆਂ, ਉਹ ਵੀ ਟਿਕਟ ਲੈ ਕੇ ਨਾਲ ਚੜ੍ਹੀਆਂ ਤੇ ਗੋਨੇ ਨੇ ਆ ਕੇ ਉਹਨਾਂ ਦਾ ਬੈਗ ਖੋਹਿਆ ਜਾਂਦਾ। ਹੌਲੀ ਹੌਲੀ ਸਾਡੀ ਹੁਣ ਤੱਕ ਦੀ ਤਫਤੀਸ਼ ਇਹ ਹੈ ਕਿ ਬੰਦੇ ਉੱਥੋਂ ਟਿਕਟ ਕਟਾ ਕੇ ਅੰਮ੍ਰਿਤਸਰ ਬੱਸ ਸਟੈਂਡ ਤੋਂ ਚੜ੍ਹੇ ਨੇ, ਆ ਕੇ ਗੋਨਿਆਂ ਨੇ ਸਿਰਫ ਆਉਂਦੇ ਆਉਂਦੇ ਬੱਸ 'ਚ ਦੋ ਸਵਾਰੀਆਂ ਰਹਿ ਗਈਆਂ, ਚਾਰ ਮੁੰਡੇ ਇਹ, ਦੋ ਸਵਾਰੀਆਂ ਤੇ ਇੱਕ ਡਰਾਈਵਰ ਤੇ ਕੰਡਕਟਰ। ਹੁਣ ਤੱਕ ਦੀ ਸਾਡੀ ਜਿਹੜੀ ਤਫਤੀਸ਼ ਹੈ, ਉਹ ਤੋਂ ਇਹੀ ਹੈ ਕਿ ਉੱਥੇ ਮਾਈਨਰ ਸਕਫਲ ਹੋਇਆ ਚਾਰੇ ਸਵਾਰੀਆਂ ਤੇ ਉਹਦਾ ਕੰਡਕਟਰ ਦਾ। ਤੇ ਐਲੀਗੇਸ਼ਨ ਐਜ਼ ਲਾਉਂਦੇ ਹੀ ਇਹ ਕਿ ਬੈਗ ਲੈ ਗਏ, ਉਹ ਲੈ ਗਏ, ਮਸ਼ੀਨ ਲੈ ਗਏ। ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਵੀ ਸਾਹਮਣੇ ਆਊਗਾ ਤੁਹਾਨੂੰ ਜ਼ਰੂਰ।
ਕੀ ਲੱਗਦਾ ਜੀ, ਜਿਹੜਾ ਇਹਨਾਂ ਨੂੰ ਇਸ ਤਰ੍ਹਾਂ ਕਿਉਂ ਕੀਤਾ ਗਿਆ?
ਨਹੀਂ, ਹਾਲ ਦੀ ਘੜੀ it's too early to disclose. ਤੁਹਾਨੂੰ ਜਲਦ ਤੋਂ ਜਲਦ ਦੱਸ ਦਾਂਗੇ ਅਸੀਂ।
ਇਹਨਾਂ ਦੀ ਆਪਸ ਵਿੱਚ ਕੋਈ ਰੰਜਿਸ਼ਬਾਜੀ ਸੀ ਪਹਿਲਾਂ ਤੋਂ?
ਅ, ਅਜੇ ਮਤਲਬ ਕੁਝ ਕਨਫਰਮ ਨਹੀਂ ਕਹਿ ਸਕਦੇ, ਵੀ ਨੀਡ ਸਮ ਟਾਈਮ, ਥੋੜ੍ਹਾ ਸਮਾਂ ਮਿਲ ਜਾਏ, ਅਸੀਂ ਕਲੀਅਰ ਕਰ ਦਾਂਗੇ।
ਗ੍ਰਿਫਤਾਰੀ ਵੀ ਕੀਤੀ ਕੋਈ ਪਤਾ ਲੱਗਿਆ?
ਨਹੀਂ, ਅਜੇ ਕੋਈ ਗ੍ਰਿਫਤਾਰੀ ਨਹੀਂ ਹੈ।